ਹਾਲੇਲੂਇਆ।
ਔਰ ਸਭ ਪ੍ਰਭੂ ਦੇ ਵਚਨ ਨੂੰ ਪੜ੍ਹਨ ਵਾਸਤੇ, ਸੁਣਨ ਵਾਸਤੇ ਸਾਡੇ ਵਿੱਚ ਬਹੁਤ ਹੀ ਪਿਆਰੇ ਮੇਰੇ ਮਿੱਤਰ ਆ, ਉਹਨਾਂ ਨਾਲ ਦੁਆ ਕਰਾਂਗੇ ਬਚਨ ਦੇ ਵਾਸਤੇ।
ਸਵਰਗੀ ਪਿਤਾ ਪ੍ਰਭੂ, ਤੇਰੀ ਹਜ਼ੂਰੀ ਵਿੱਚ ਆਉਣਾ, ਤੈਨੂੰ ਸਭ ਤੋਂ ਪਹਿਲਾਂ ਆਨਰ ਦਿੰਦਾ। Welcome ਪਵਿੱਤਰ ਆਤਮਾ ਜੀ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਸਾਰੇ ਮਿਲ ਕੇ ਸਵਾਗਤ ਕਰਦੇ ਹਾਂ। ਯਹੋਵਾ, ਤੇਰੀ ਬਾਣੀ ਵਿੱਚ ਲਿਖਿਆ ਕਿ ਮੈਂ ਜਾਣਾ ਪਿਤਾ ਦੇ ਕੋਲ ਔਰ ਤੁਹਾਨੂੰ ਦੂਸਰਾ ਸਹਾਇਕ ਦੇਵਾਂਗਾ, ਪਵਿੱਤਰ ਆਤਮਾ। ਤੁਸੀਂ ਨਹੀਂ, ਉਹ ਤੁਹਾਡੀ ਅਗਵਾਈ ਕਰੇਗਾ, ਤੁਹਾਡੇ ਹੋਠਾਂ ਦੇ ਨਾਲ ਹੋ ਕੇ ਕਾਰਜ ਕਰੇਗਾ। Thank you Jesus. Welcome ਪਵਿੱਤਰ ਆਤਮਾ ਜੀ, ਸਵਾਗਤ ਕਰਦਾ ਯਹੋਵਾ, ਤੇਰੇ ਪਵਿੱਤਰ ਨਾਂ 'ਚ ਪ੍ਰਾਰਥਨਾ ਕਰਦਾ ਜੀ, ਜੋ ਇਸ ਘਰ ਦੇ ਉੱਤੇ ਤੂੰ ਆਪਣੇ ਦਾਸ ਨੂੰ ਲਿਆਂਦਾ ਤੇ ਆਪਣੇ ਬੰਦੇ ਨੂੰ ਸਮਾਂ ਬਖਸ਼ਿਆ। ਔਰ ਪ੍ਰਾਰਥਨਾ ਕਰਦੇ ਅੱਜ ਦਾ ਕਲਾਮ ਆਪਣੇ ਦਾਸ ਦੇ ਮੂੰਹ ਵਿੱਚ ਪਾਉਣਾ। ਜਦ ਤੇਰਾ ਦਾਸ ਬੋਲਦਾ ਤਾਂ ਅੱਜ ਤੇਰੇ ਨਾਲ ਤੇਰਾ ਪਾਕ ਵਚਨ ਪੂਰਾ ਹੋਣਾ ਇਸ ਜ਼ਿੰਦਗੀ ਦੇ ਉੱਤੇ, ਇਸ ਘਰ ਦੇ ਨਾਲ ਪੂਰਾ ਹੋਣ ਵਾਲਾ ਪ੍ਰਭੂ ਜੀ। ਤੇਰਾ ਵਚਨ ਸਾਤਾ ਮੰਨਣ ਦੇ ਯੋਗ ਹੈ ਪਿਤਾ ਜੀ। ਆਓ ਆਪਣੇ ਦਾਸ ਨੂੰ ਆਪਣੇ ਪਵਿੱਤਰ ਲਹੂ ਚ ਮਸਹ ਕਰ ਦਿਓ। ਤੁਹਾਡਾ ਪਾਕ ਰੂਹ ਮੰਗਦਾ ਇਸੇ ਘੜੀ ਤੇਰੇ ਦਾਸ ਦੇ ਉੱਤੇ ਮੰਗਦਾ ਵਾਂ, ਮਸਹ ਮੰਗਦਾ। ਮਦਦ ਕਰੋ, ਅੱਜ ਦਾ ਕਲਾਮ ਤੁਹਾਡੇ ਵੱਲੋਂ ਹੋਵੇ। ਜਦ ਤੇਰਾ ਦਾਸ ਲੈ ਕੇ ਸਾਡੇ ਸਾਰਿਆਂ ਨਾਲ ਸਾਂਝਾ ਕਰਦਾ ਤੇਰਾ ਵਚਨ ਪਰਮੇਸ਼ਰ, ਅੱਜ ਸੁਣਨ ਵਾਲੇ ਤੇਰੇ ਨਾਂ 'ਚ ਬਰਕਤ ਪਾਉਣ ਪ੍ਰਭੂ, ਜੀਵਨ ਬਦਲਣ ਪ੍ਰਭੂ। ਤੇਰੇ ਪਾਕ ਹੱਥਾਂ 'ਚ ਸੌਂਪ ਦੇਣਾ ਸਾਰੇ ਸਮੇਂ ਨੂੰ, ਬਰਕਤ ਦਿਓ, ਯੀਸ਼ੂ ਮਸੀਹ ਦੇ ਜਿੰਦੇ ਨਾਂ 'ਚ ਮੰਗਦੇ, ਆਮੀਨ।
ਹਾਲੇਲੂਇਆ। ਹਾਲੇਲੂਇਆ। ਔਰ ਸਾਰਿਆਂ ਨੂੰ ਜੈ ਯਿਸੂ ਦੀ। ਅੱਜ ਬਹੁਤ ਅੱਛਾ ਤੇ ਕੀਮਤੀ ਸਮਾਂ ਹੈ। ਅਸੀਂ ਸਮੇਂ ਦੀ ਕਦਰ ਕਰੀਏ ਕਿ ਜੋ ਕਿ ਪ੍ਰਭੂ ਜੀ ਨੇ ਬਾਣੀ ਚ ਲਿਖਿਆ, ਹਰ ਚੀਜ਼ ਦਾ ਸਮਾਂ ਹੈ। ਉਹਨੇ ਆਪਣੇ ਸਮੇਂ ਦੇ ਅਨੁਸਾਰ ਇਹਨਾਂ ਬੱਚਿਆਂ ਨੂੰ, ਭਾਈ ਬਿੱਲੇ ਨੂੰ ਔਰ ਭੈਣ ਡਿੰਪਲ ਨੂੰ ਔਰ ਬੱਚਿਆਂ ਦੀ ਮਿਹਨਤ ਨੂੰ ਫਲ ਲਾਇਆ। ਔਰ ਜਦੋਂ ਅਸੀਂ ਦੂਸਰਾ ਸੈਮੂਅਲ ਪੜ੍ਹਦੇ ਹਾਂ, ਉਹਦਾ 7 ਬਾਬ ਉਹਦੀ 11 ਆਇਤ ਨੂੰ ਪੜ੍ਹਾਂਗੇ, ਤੇ ਖੁਦਾ ਨੇ ਉੱਥੇ ਇੱਕ ਵਚਨ ਦਿੱਤਾ, ਹੁਕਮ ਦਿੱਤਾ ਉਹਨਾਂ ਲੋਕਾਂ ਨੂੰ, ਜਿਨ੍ਹਾਂ ਲੋਕਾਂ ਦੇ ਕੋਲ ਘਰ ਨਹੀਂ ਸੀ, ਉਹਨਾਂ ਲੋਕਾਂ ਵਾਸਤੇ ਇੱਕ ਵਚਨ ਕੀਤਾ ਪ੍ਰਭੂ ਜੀ ਨੇ। ਹਾਂ, ਪੜ੍ਹਾਂਗੇ।
ਨਾ ਉਸ ਦਿਨ ਵਾਂਗੂ।
ਮੈਂ ਉਸ ਦਿਨ ਵਾਂਗੂ।
ਜਿਸ ਵਿੱਚ ਮੈਂ ਨਿਆਂਇਆਂ ਨੂੰ ਹੁਕਮ ਦਿੱਤਾ ਸੀ।
ਜਿਸ ਵਿੱਚ ਮੈਂ ਨਿਆਂਇਆਂ ਨੂੰ ਹੁਕਮ ਦਿੱਤਾ ਸੀ।
ਕਿ ਮੇਰੀ ਪਰਜਾ ਇਸਰਾਏਲ ਉੱਤੇ ਹੋਵੇ।
ਮੇਰੀ ਪਰਜਾ ਇਸਰਾਏਲ ਦੇ ਉੱਤੇ ਹੋਵੇ।
ਅਤੇ ਤੇਰੇ ਸਾਰੇ ਵੈਰੀਆਂ ਤੋਂ।
ਤੇਰੇ ਸਾਰੇ ਵੈਰੀਆਂ ਤੋਂ।
ਤੈਨੂੰ ਸੁੱਖ ਦਿੱਤਾ।
ਤੈਨੂੰ ਸੁੱਖ ਦਿੱਤਾ।
ਫਿਰ ਯਹੋਵਾ ਤੈਨੂੰ ਦੱਸਦਾ ਹੈ।
ਯਹੋਵਾ ਤੈਨੂੰ ਦੱਸਦਾ ਹੈ।
ਜੋ ਯਹੋਵਾ ਤੇਰੇ ਲਈ ਘਰ ਵੀ ਬਣਾਵੇਗਾ।
ਯਹੋਵਾ ਤੇਰੇ ਲਈ। ਬੋਲੋ ਆਮੀਨ।
ਆਮੀਨ।
ਬੋਲੋ ਆਮੀਨ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਯਹੋਵਾ ਤੇਰੇ ਲਈ ਕੀ ਖੁਦਾ ਆਪਣੇ ਲੋਕਾਂ ਨੂੰ ਘਰ ਤੋਂ ਬਿਨਾਂ ਰਹਿਣ ਦਊਗਾ?
ਘਰ ਵੀ ਬਣਾਵੇਗਾ।
ਨਹੀਂ। ਤਾਂ ਥੋੜ੍ਹਾ ਸਮਾਂ ਠਹਿਰੋ, ਆ ਵੀ ਘਰ ਬਣਨ ਵਾਲਾ।
ਹਾਲੇਲੂਇਆ।
ਬੜੀਆਂ ਸੋਚ ਰਹੀਆਂ ਵਿਚਾਰੀਆਂ।
ਤਿੰਨ ਵਾਕ ਹੋ ਗਏ।
ਚੁੱਪ ਕਰ।
ਪ੍ਰਭੂ ਨੇ ਕਿਹਾ, ਜੋ ਕਹੇਗਾ ਉਹ। ਖੁਦਾ ਦੇ ਬੰਦੇ ਨੇ ਦੁਆ ਵੀ ਕੀਤੀ ਕਿ ਜੋ ਖੁਦਾ ਦਾ ਬੰਦਾ ਬੋਲੂ, ਉਹ ਪੂਰਾ ਹੋਊਗਾ। ਸੋਚ ਰਹੀਆਂ ਵਿਚਾਰੀਆਂ। ਅੱਜ 15 ਦਿਨ ਹੋ ਗਏ ਸੋਚਣ ਡੀਆਂ, ਸਾਡਾ ਘਰ ਵੀ ਏਦਾਂ ਕਦੋਂ ਤਿਆਰ ਹੋਊਗਾ। ਅੰਦਰ ਅੰਦਰ ਬਹਿ ਕੇ ਸੋਚ। ਸੱਚ ਬੋਲੋਗੀਆਂ, ਬਰਕਤ ਮਿਲੂਗੀ। ਹੈਂ? ਬੋਲੋ ਆਮੀਨ।
ਆਮੀਨ।
ਇਹ ਭੇਦ ਕਿਹਨੇ ਜ਼ਾਹਰ ਕੀਤਾ?
ਪ੍ਰਭੂ ਜੀ ਨੇ।
ਯਹੋਵਾ ਪਿਤਾ ਜੀ ਨੇ ਨਿਆਂਇਆਂ ਨੂੰ ਕਿਹਾ ਕਿ ਮੈਂ ਉਹਨਾਂ ਲੋਕਾਂ ਨੂੰ ਹੁਕਮ ਦਿੱਤਾ ਕਿ ਉਹਨਾਂ ਇਸਰਾਈਲੀਆਂ ਦੇ ਲਈ ਘਰ ਬਣਾਓ।
ਪਰਮੇਸ਼ਵਰ ਨੇ।
ਖੁਦਾ ਨੇ ਕਿੱਥੇ ਲਿਖਿਆ ਨਾ ਘਰ ਬਣਾਓ? ਅੱਜ 110ਵਾਂ ਘਰ ਬਣਨ ਲੱਗਾ ਮੇਰੀਆਂ ਦੁਆਵਾਂ।
ਹਾਲੇਲੂਇਆ। ਤਾੜੀਆਂ ਖੁਦਾ ਦੇ ਲਈ।
ਉਹ ਵੀ ਉਹਨਾਂ ਦੇ ਲਈ ਜਿਨ੍ਹਾਂ ਲੋਕਾਂ ਦਾ ਵਿਚਾਰਿਆਂ ਦੀ ਆਸ ਨਹੀਂ। ਹੁਣ ਭੈਣ ਕੋਲ ਪੈਸੇ ਨਹੀਂ ਹੈਗੇ, ਝੂਠ ਨਾ ਮਾਰੀਂ, ਅਜੇ ਕੋਈ ਆਸ ਨਹੀਂ ਹੈਗੀ। ਰੁਕਾਵਟਾਂ ਬੜੀਆਂ, ਪਰੇਸ਼ਾਨੀ ਬੜੀ, ਚਿੰਤਾ ਬੜੀ ਆ, ਬੋਝ ਬੜਾ ਵਾ। ਲੇਕਿਨ ਇੱਕ ਦਿਨ ਬੈਠੀ ਕੱਲੀ, ਰੱਬਾ, ਕਿਤੇ ਕਰ ਹਾਂ ਸਾਡਾ ਵੀ ਹੱਲ। ਸੱਚ ਝੂਠ? ਆਤਮਾ ਗਵਾਹੀ ਕਰ ਰਿਹਾ, ਨਾਲ ਨਾਲ ਤੇਰੀ ਵੀ, ਇਹਦੀ ਵੀ, ਤੇਰੀ ਵੀ। ਥੋੜ੍ਹਾ ਸਮਾਂ ਠਹਿਰ, ਠਹਿਰ, ਬਸ ਹੋ ਰਹੀ ਤਿਆਰੀ। ਖੁਦਾ ਕਦੇ ਨਹੀਂ ਨਿਰਾਸ਼ਾ ਰਹਿਣ ਦਿੰਦਾ ਕਿਸੇ ਨੂੰ। ਯਿਸੂ ਮਸੀਹ ਜਿੱਥੇ ਜਿੱਥੇ ਗਏ, ਕਿਸੇ ਨੂੰ ਬੇਚੈਨ ਨਹੀਂ ਰਹਿਣ ਦਿੱਤਾ। ਅਗਰ ਅਸੀਂ ਕੁਰਿੰਥੀਆਂ ਚਲੇ ਜਾਈਏ, ਉਹ ਪਹਿਲਾ ਕੁਰਿੰਥੀਆਂ, ਉਹਦਾ 3 ਬਾਬ, ਉਹਦੀ 10 ਆਇਤ ਨੂੰ ਪੜ੍ਹੋ। ਬਹੁਤ ਅੱਛੀਆਂ ਆਸ਼ੀਸ਼ਾਂ ਨੇ ਇਹਦੇ ਵਿੱਚ। ਮੈਂ ਇੱਕ ਦਿਨ ਦੱਸਣ ਡਿਆ, ਬਾਈਬਲ ਸਾਡਾ ਖਜ਼ਾਨਾ ਹੈ, ਪਰ ਖੋਲ੍ਹਿਆ ਕਰੋ, ਪੜ੍ਹਿਆ ਕਰੋ। ਪੜ੍ਹਦੇ ਨਹੀਂ ਨਾ, ਇਹ ਖਜ਼ਾਨਾ ਹੈ। ਮੈਂ ਜਿਸ ਦਿਨ ਆਇਆ ਸੀ, ਪ੍ਰਭੂ ਦੇ ਵਿੱਚ ਇਹ ਖਜ਼ਾਨਾ ਫੜ ਲਿਆ। ਇਸ ਸਾਲ ਚ ਅਸੀਂ 100 ਬਾਈਬਲ ਦਿੱਤੀ ਲੋਕਾਂ ਨੂੰ ਸੇਵਾ ਚ। ਹੁਣੇ ਵੀ ਵੇਖੋ, ਇੱਕ ਬੱਚਾ ਫੋਨ ਕਰਨ ਡਿਆ ਸੀ ਪ੍ਰਧਾਨ, ਮੈਂ ਡੀਸੀ ਨੂੰ ਬਾਈਬਲ ਦੇਣ ਡਿਆ ਗੁਰਦਾਸਪੁਰ। ਦੇਖੋ ਕਿੱਥੋਂ ਤੱਕ ਅਸੀਂ ਪ੍ਰਭੂ ਦਾ ਵਚਨ ਜਿਹੜਾ ਲੈ ਕੇ ਜਾਣਾ। ਤੇ ਮੈਂ ਦੱਸਦਾ ਇੱਕ ਦਿਨ, ਸਭ ਤੋਂ ਜ਼ਿਆਦਾ ਹੋਲੀ ਬਾਈਬਲ 5 ਕਰੋੜ ਲੋਕਾਂ ਵਿੱਚ ਚਲੀ ਗਈ ਬਾਈਬਲ। ਸਭ ਤੋਂ ਉੱਤਮ ਹੋ ਗਈ, ਸਭ ਤੋਂ ਉੱਤਮ, ਜਿਹੜੀ ਅੱਜ ਤੁਹਾਡੇ ਵਾਸਤੇ ਵਚਨ ਕਰ ਰਹੀ ਹੈ। ਘਬਰਾ ਨਾ, ਮੈਨੂੰ ਨਾਂ ਆਪਣਾ ਦੱਸੀਂ, ਮੈਂ ਲਿਖਾਂ। ਹਾਂ, ਪੜ੍ਹਿਓ।
ਪਰਮੇਸ਼ਵਰ ਦੀ ਕਿਰਪਾ ਦੇ ਅਨੁਸਾਰ।
ਕਿਹਦੀ ਕਿਰਪਾ ਦੇ ਅਨੁਸਾਰ? ਬੋਲੋ।
ਪਰਮੇਸ਼ਵਰ ਦੀ ਕਿਰਪਾ ਅਨੁਸਾਰ।
ਪਰਮੇਸ਼ਰ ਦੀ ਕਿਰਪਾ ਦੇ ਅਨੁਸਾਰ।
ਜੋ ਮੈਨੂੰ ਦਾਨ ਹੋਈ ਹੈ।
ਇਹ ਮੈਨੂੰ ਦਾਨ ਹੋਈ ਹੈ।
ਮੈਂ ਸਿਆਣੇ ਰਾਜ ਮਿਸਤਰੀ ਵਾਂਗੂ।
ਇਹਦੇ ਵਾਂਗੂ। ਇਹ ਬੜਾ ਸਿਆਣਾ ਰਾਜ ਮਿਸਤਰੀ। ਦੇਖੋ, ਰਾਜ ਮਿਸਤਰੀ ਦਾ ਨਾਮ ਹੈ, ਨਾਮ ਇਹਨਾਂ ਵਿੱਚ ਦਰਜ ਹੋਇਆ। ਮੈਂ ਸਿਆਣੇ ਰਾਜ ਮਿਸਤਰੀ ਵਾਂਗੂ ਮੈਂ ਕੀ ਰੱਖੀ?
ਨੀਂਹ ਰੱਖੀ।
ਨੀਂਹ ਰੱਖੀ। ਹਾਂ।
ਅਤੇ ਦੂਜਾ ਉਸ ਉੱਤੇ ਉਸਾਰੀ ਕਰਦਾ ਹੈ।
ਦੂਸਰਾ ਉਹਦੇ ਉੱਤੇ ਉਸਾਰੀ ਕਰੇਗਾ। ਹੁਣ ਦੇਖੋ, ਸਿਆਣਾ ਰਾਜ ਮਿਸਤਰੀ। ਹੁਣ ਇਹ ਮਿਸਤਰੀ ਮੇਰੇ ਤੋਂ ਸਿਆਣੇ ਆ, ਮੈਂ ਨਹੀਂ ਹਾਂ, ਮੈਂ ਦੁਆ ਕਰਨੀ ਹੈ। ਸਿਆਣੇ ਰਾਜ ਮਿਸਤਰੀ, ਸਿਆਣਾ ਕਿਹਨੂੰ ਕਹਿੰਦੇ? ਜਿਹੜਾ ਸੋਚ ਸਮਝ ਕੇ ਨੀਂਹ ਧਰੇ। ਅਗਰ ਇਹ ਨੀਂਹ 'ਚ ਕਮੀ ਆ, ਤੇ ਇਹਨੂੰ ਮਿਸਤਰੀ ਨੂੰ ਪਤਾ, ਮੈਨੂੰ ਨਹੀਂ ਪਤਾ, ਨਾਂ ਤੇਰਾ ਲੱਗਣਾ।
ਅਗਰ ਇਹ ਨੀਂਹ ਪੱਕੀ ਆ ਤੇ ਤਾਂ ਵੀ ਇਹਨੂੰ ਪਤਾ, ਅਗਰ ਕੱਲ੍ਹ ਨੂੰ ਇਹ ਨੀਂਹ ਬਹਿ ਜਾਂਦੀ ਤਾਂ ਵੀ ਇਹਦਾ ਕਸੂਰ। ਸਿਆਣੇ ਰਾਜ ਮਿਸਤਰੀ ਵਾਂਗੂ ਮੈਂ ਨੀਂਹ ਧਰੀ। ਜਿਵੇਂ ਕਿ ਖੁਦਾ ਨੇ ਦੋ ਮਿਸਾਲਾਂ ਇੱਥੇ, ਇੱਕ ਤੇ ਪਿਤਾ ਜੀ ਨੇ ਇਨਸਾਨ ਦੀ ਨੀਂਹ ਧਰੀ, ਇੱਕ ਪਿਤਾ ਜੀ ਨੇ ਅੱਜ ਮਕਾਨ ਦੀ ਨੀਂਹ ਧਰਨ ਲੱਗੇ। ਬੱਚਿਆਂ ਨੂੰ ਬਰਕਤ ਪਾਈ, ਬਰਕਤ ਦਿੱਤੀ ਪੈਸੇ ਅੰਨ ਧਨ ਚ, ਧੇਲੇ ਚ। ਹੁਣ ਇਹ ਕੱਲ੍ਹ ਨੂੰ ਬੈਠ ਜਾਂਦੀ ਹੈ ਨੀਂਹ, ਤੇ ਕਸੂਰਵੰਦ ਕੌਣ ਹੋਊਗਾ? ਸੰਤ?
ਨਹੀਂ।
ਸਾਰੇ ਬੋਲੋ।
ਨਹੀਂ।
ਅਗਰ ਉੱਤੇ ਕੰਧ ਪਾੜ ਜਾਂਦੀ ਤੇ ਕੌਣ ਕਸੂਰਵਾਰ ਹੋਊ? ਮਿਸਤਰੀ। ਅੱਜ ਇਹ ਪੱਕੀ ਕਰੇ, ਅੱਜ ਇਹਨੇ ਪਤਾ ਨਹੀਂ ਥੱਲਿਓਂ ਵੇਖਿਆ ਨਹੀਂ ਵੇਖਿਆ, ਪੋਲ ਆ ਨਹੀਂ ਪੋਲ, ਡੂੰਘੀ ਕਰਨੀ ਆ, ਇੰਨੀ ਰੱਖਣੀ ਹੈ, ਮਜ਼ਬੂਤੀ ਕਿਹਨੇ ਕਰਨੀ ਆ? ਮਿਸਤਰੀ। ਤੇ ਦੂਸਰਾ ਸ਼ਬਦ ਕੀ ਲਿਖਦਾ? ਦੂਸਰਾ ਉੱਤੇ ਉਸਾਰੀ ਕਰਦਾ। ਹਾਂ।
ਅਤੇ ਦੂਜਾ ਉਸ ਉੱਤੇ ਉਸਾਰੀ ਕਰਦਾ ਹੈ।
ਦੂਸਰਾ ਉਹਦੇ ਉੱਤੇ ਉਸਾਰੀ ਕਰਦਾ।
ਸੋ ਹਰੇਕ ਸੁਚੇਤ ਰਹੇ।
ਸਾਰੇ ਸੁਚੇਤ ਰਹੋ।
ਭਈ ਕਿਸ ਤਰ੍ਹਾਂ ਦੀ ਉਸਾਰੀ ਕਰਦਾ ਹੈ।
ਭਈ ਕਿਸ ਤਰ੍ਹਾਂ ਦੀ ਉਸਾਰੀ ਕਰਦਾ।
ਕਿਉਂ ਜੋ ਉਸ ਨੀਂਹ ਤੋਂ ਬਿਨਾਂ ਜੋ ਰੱਖੀ ਹੋਈ ਹੈ, ਦੂਜੀ ਕੋਈ ਨਹੀਂ ਰੱਖ ਸਕਦਾ।
ਉਸ ਨੀਂਹ ਤੋਂ ਬਿਨਾਂ ਜਿਹੜੀ ਰੱਖੀ ਆ, ਕੋਈ ਨੀਂਹ ਰੱਖ ਹੀ ਨਹੀਂ ਸਕਦਾ।
ਔਰ ਉਹ ਯੀਸ਼ੂ ਮਸੀਹ ਹੈ।
ਉਹ ਯਿਸੂ ਮਸੀਹ। ਬੋਲੋ ਆਮੀਨ।
ਆਮੀਨ।
ਬੋਲੋ ਆਮੀਨ।
ਆਮੀਨ।
ਉਹ ਯਿਸੂ ਮਸੀਹ ਆ। ਹੁਣ ਇਨਸਾਨ ਦੀ ਨੀਂਹ ਧਰੀ ਸੀ, ਪਤਾ ਕਿੰਨੇ ਸਾਲਾਂ ਲਈ ਬੰਦੇ ਨੇ? ਬੰਦੇ ਦੀ ਨੀਂਹ ਕਿ ਧਰੀ ਪ੍ਰਭੂ ਯਿਸੂ ਮਸੀਹ ਨੇ? 969 ਸਾਲਾਂ ਦੀ। ਅੱਜ ਬੰਦੇ ਦੀ ਨੀਂਹ ਕਿੰਨੀ ਰਹਿ ਗਈ? 50 ਸਾਲ। 969 ਸਾਲ, 969 ਸਾਲ ਉਮਰ ਸੀ ਬੰਦੇ ਦੀ। ਜਿਵੇਂ ਕਿ ਹੁਣ ਇਹਨਾਂ ਨੂੰ ਪਤਾ ਵੀ ਇਹ ਨੀਂਹ ਰੱਖਣ ਲੱਗੇ ਆ, ਇਹ 100 ਸਾਲ ਮਕਾਨ ਖਲੋਂਦਾ ਕਿ 50 ਸਾਲ ਖਲੋਂਦਾ ਕਿ 150 ਸਾਲ ਖਲੋਂਦਾ, ਇਹ ਮਿਸਤਰੀ ਨੂੰ ਪਤਾ, ਮੈਨੂੰ ਨਹੀਂ ਪਤਾ। ਇਹਦੀ ਨੀਂਹ ਦੇ ਬਾਰੇ ਇਹਨੂੰ ਗਿਆਨ ਹੈ। ਸਿਆਣਾ ਰਾਜ ਮਿਸਤਰੀ, ਕਿਉਂਕਿ ਖੁਦਾ ਨੇ ਮਿਸਤਰੀ ਨੂੰ ਸਿਆਣਾ ਕਿਹਾ ਵਾ। ਲਿਖਿਆ, ਜਿਹੜੀ ਇਨਸਾਨ ਦੀ ਨੀਂਹ ਧਰੀ, ਉਹ ਪ੍ਰਭੂ ਨੇ ਧਰੀ ਸੀ, ਤੇ ਜਿਹੜੀ ਮਕਾਨ ਦੀ ਨੀਂਹ ਧਰੀ, ਉਹ ਇਨਸਾਨ ਨੇ ਧਰੀ ਹੈ। ਆਮੀਨ।
ਆਮੀਨ।
ਬੋਲੋ ਆਮੀਨ।
ਆਮੀਨ।
ਦੂਸਰਾ ਉੱਤੇ ਉਸਾਰੀ ਕਰਦਾ, ਫਿਰ ਕੀ ਲਿਖਦਾ?
ਪਰ ਜੇ ਕੋਈ ਇਹ ਨੀਂਹ ਉੱਤੇ ਸੋਨੇ, ਚਾਂਦੀ, ਬਹੁਮੁੱਲੇ ਪੱਥਰਾਂ, ਲੱਕੜਾਂ, ਘਾਹ ਤੇ ਭੋਅ ਦੀ ਉਸਾਰੀ ਕਰੇ, ਤਾਂ ਹਰੇਕ ਕੰਮ ਪ੍ਰਗਟ ਹੋਵੇਗਾ।
ਪ੍ਰਗਟ ਹੋਵੇਗਾ। ਜਿਹੜੀ ਵੀ ਜਿੱਦਾਂ ਦੀ ਵੀ ਧਰੋਗੇ, ਭਾਵੇਂ ਸੋਨੇ ਦੀ, ਭਾਵੇਂ ਭੋਅ ਦੀ। ਹੁਣ ਇਹਨਾਂ ਨੂੰ ਪਤਾ ਰੇਤ ਵਿੱਚ ਕਿੰਨਾ ਸੀਮਟ ਆ, ਕਿੰਨਾ ਮਸਾਲਾ ਪਾਉਣਾ। ਹੁਣ ਸਾਨੂੰ ਨਹੀਂ ਇਹਦੇ ਬਾਰੇ ਗਿਆਨ, ਇਹਨਾਂ ਨੂੰ ਪਤਾ ਵੀ ਕਿੱਥੇ ਜਾ ਕੇ ਮਜ਼ਬੂਤੀ ਆ, ਭਾਵੇਂ 15 ਮੰਜ਼ਲਾਂ ਬਣਾ ਲੈਣ, ਪਰ ਇਹਦਾ ਗਿਆਨ ਇਹਨਾਂ ਨੂੰ ਆ। ਇਸ ਕਰਕੇ ਜਦੋਂ ਅਸੀਂ ਇਬਰਾਨੀਆਂ ਦੀ ਪੱਤਰੀ ਉਹਦਾ